ਆਉਂਦੀਆਂ ਨੇ, ਉਸ ਤੋਂ ਬਾਅਦ ਜਿਹੜੀਆਂ ਨਵੀਆਂ ਸਰਕਾਰਾਂ ਜਿਹੜੀਆਂ ਹੋਂਦ ਵਿੱਚ ਆਉਂਦੀਆਂ ਨੇ। ਇਸ ਦੇ ਪਹਿਲੇ ਫੇਜ਼ ਵਿੱਚ ਲਗਭਗ 21 ਸਟੇਟਸ ਦੇ ਵਿੱਚ 102 ਅਸੈਂਬਲੀ ਸੀਟਸ ਦੇ ਇਲੈਕਸ਼ਨ ਜਿਹੜੇ ਨੇ ਹੋਏ। ਇਸ ਵਿੱਚ ਲਗਭਗ 17 ਕਰੋੜ ਲੋਕਾਂ ਨੇ ਭਾਗ ਲਿਆ, ਪਰ ਇਹਦੀ ਜੋ ਐਵਰੇਜ ਸੀਗੀ ਆਲ ਓਵਰ ਦਾ ਸੀਟਸ ਲਗਭਗ 60 ਤੋਂ 65% ਰਹੀ ਹੈ। ਤੇ ਜੇ ਅਸੀਂ ਪਿਛਲੇ ਸਮੇਂ ਜਾਂ ਪਿਛਲੇ ਸਰਕਾਰ ਦੇ ਜੋ ਇਲੈਕਸ਼ਨਸ ਹੋਏ ਸਨ, ਉਹਨਾਂ ਦੀ ਜੇ ਗੱਲ ਕਰ ਲਈਏ, ਤਾਂ ਇਹ ਪਰਸੈਂਟੇਜ ਜਿਹੜੀ ਆ ਉਹ ਪਿਛਲੇ ਇਲੈਕਸ਼ਨਸ ਤੋਂ ਕਾਫੀ ਘੱਟ ਨਜ਼ਰ ਆਉਂਦੀ ਹੈ। ਇੱਥੇ ਬੀਜੇਪੀ ਲਈ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਉਸ ਦੇ ਜੋ ਇੱਕ ਜਿਹੜੇ ਰਾਜ ਨੇ ਜਿੱਥੇ ਉਹਨਾਂ ਨੂੰ ਬਹੁਤ ਵੋਟਾਂ ਮਿਲਣ ਦੀ ਉਮੀਦ ਹੈ, ਜਿਹਦੇ ਵਿੱਚ ਯੂਪੀ ਹੈ, ਬਿਹਾਰ ਹੈ, ਮੱਧ ਪ੍ਰਦੇਸ਼ ਹੈ, ਉੱਥੇ ਵੀ ਜਿਹੜੀ ਪਰਸੈਂਟੇਜ ਜਿਹੜੀ ਘਟਣ ਦਾ ਕਾਰਨ ਜਿਹੜਾ ਹੈ ਉਹ ਮਤਲਬ ਕਿ ਸ਼ਾਇਦ ਸਰਕਾਰ ਦੀਆਂ ਨਾਕਾਮੀਆਂ ਕਰਕੇ ਲੋਕ ਸਾਹਮਣੇ ਨਹੀਂ ਆਉਂਦੇ ਜਾਂ ਸਰਕਾਰ ਦੇ ਹੱਕ 'ਚ ਹੈ। ਦੋ ਪਹਿਲੂ ਜਿਹੜੇ ਨੇ ਸਾਹਮਣੇ ਆਉਂਦੇ ਨੇ। ਇਸ ਤੋਂ ਪਹਿਲਾਂ ਕੋਈ ਉਸ ਤੋਂ ਬਾਅਦ ਮੈਂ ਇੱਕ ਬੜੀ ਵੱਡੀ ਵਿਚਾਰਨਯੋਗ ਗੱਲ ਹੈ ਕਿ India is the biggest democracy of the world. ਇਸ ਦੀ ਪੋਪੂਲੇਸ਼ਨ ਲਗਭਗ ਹੁਣ 150 ਕਰੋੜ ਦੇ ਕਰੀਬ ਪਹੁੰਚ ਚੁੱਕੀ ਹੈ, ਪਰ ਅਜੇ ਵੀ ਕੁਝ ਚੈਲੰਜਸ ਨੇ ਜਿਨ੍ਹਾਂ ਨੂੰ ਇੱਕ ਹੱਲ ਕਰਨ ਦੇ ਵਿੱਚ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਉਹ ਅਸਫਲ ਰਹੀਆਂ ਨੇ, ਜਿਸ ਦੇ ਵਿੱਚ ਅਸੀਂ ਇੱਕ ਕਹਿ ਸਕਦੇ ਹਾਂ ਟੈਰੋਰਿਜ਼ਮ ਹੈ, ਨਕਸਲਿਜ਼ਮ ਹੈ, ਗਰੀਬੀ ਹੈ, ਬੇਰੁਜ਼ਗਾਰੀ ਹੈ, ਰਿਲੀਜੀਅਸ ਵੋਟਾਂ ਦਾ ਆਪਸ ਦੇ ਵਿੱਚ ਖਿੱਚੋਤਾਨ ਹੈ। ਕਿਉਂਕਿ ਜੋ ਇੱਕ ਡੈਮੋਕ੍ਰੇਸੀ ਇੱਕ ਦੇਖਣ ਵਿੱਚ ਆਉਂਦੀ ਹੈ ਇੰਡੀਆ ਦੀ, ਉਸ ਦੇ ਵਿੱਚ ਜ਼ਿਆਦਾਤਰ ਤੇ ਵੋਟਾਂ ਜਿਹੜੀਆਂ ਨੇ ਕੁਝ ਧਾਰਮਿਕ ਪੱਖ ਤੋਂ, ਕੁਝ ਇੱਕ ਬਾਹੂਬਲੀ ਚੀਜ਼ਾਂ ਆਉਂਦੀਆਂ ਨੇ ਵੀ ਸਟੇਟਸ ਦੇ ਵਿੱਚ ਅਜਿਹੇ ਵਿਅਕਤੀ ਖੜੇ ਕੀਤੇ ਜਾਂਦੇ ਨੇ ਜਿਨ੍ਹਾਂ ਨੂੰ ਮਤਲਬ ਇੱਕ ਬਾਹੂਬਲੀ ਕਿਹਾ ਜਾਂਦਾ, ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਜਿਹੜਾ ਉਹ ਕਾਫੀ ਇੱਕ ਵੱਡਾ ਹੁੰਦਾ ਹੈ ਤੇ ਆਮ ਲੋਕਾਂ ਦੇ ਵਿੱਚ ਉਹ ਦਹਿਸ਼ਤ ਜਿਹੜੀ ਉਹਨਾਂ ਵਿਅਕਤੀਆਂ ਦੀ ਵੀ ਹੁੰਦੀ ਹੈ। ਪਰ ਇੱਥੇ ਅਸੀਂ ਇੱਕ ਮੇਨ ਗੱਲ ਕਰਨੀ ਚਾਹਾਂਗੇ ਵੀ ਪਿਛਲੀਆਂ ਜਿੰਨੀਆਂ ਸਰਕਾਰਾਂ ਰਹੀਆਂ ਨੇ, ਇਸ ਵੇਲੇ 18ਵੀਂ ਜਿਹੜੀ ਇੱਕ ਸਰਕਾਰ ਜਿਹੜੀ ਆ ਹੋਂਦ ਵਿੱਚ ਆਉਣ ਜੋ ਆ ਰਹੀ ਹੈ ਕਿ 2014 ਤੋਂ 2019 ਵਿੱਚ ਵੀ ਮੋਦੀ ਜੀ ਜਿਹੜੇ ਨੇ ਉਹ ਪ੍ਰਾਈਮ ਮਿਨਿਸਟਰ ਦੀ ਕੁਰਸੀ ਦੇ ਉੱਤੇ ਸੁਆਇਮਾਨ ਹੋਏ। ਹੁਣ ਸਭ ਤੋਂ ਵੱਡਾ ਚੈਲੰਜ ਕਾਂਗਰਸ ਲਈ ਵੀ ਸਾਹਮਣੇ ਆ ਰਿਹਾ ਹੈ ਕਿ ਕਾਂਗਰਸ ਵੀ ਆਪਣੀ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ ਤੇ ਰਾਹੁਲ ਗਾਂਧੀ ਵੀ ਜਿਹੜਾ ਕਿ ਸਾਰੀ ਇੰਡੀਆ ਦੇ ਵਿੱਚ ਆਪਣਾ ਇੱਕ ਪਾਰਟੀ ਨੂੰ ਅਪ ਸਿਚੁਏਸ਼ਨ ਦੇ ਵਿੱਚ ਲੈ ਕੇ ਆਉਣ ਦੇ ਲਈ ਉਹ ਇੱਕ ਯਾਤਰਾ ਜਿਹੜੀ ਪੈਦਲ ਯਾਤਰਾ ਵੀ ਜਿਹੜੀ ਉਹ ਕਰ ਚੁੱਕੇ ਨੇ। ਪਰ ਇੱਥੇ ਕਈ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਵੀ ਮੋਦੀ ਸਾਹਿਬ ਦਾ ਜੋ ਇਲੈਕਸ਼ਨ ਹੈ ਉਸ ਦੇ ਵਿੱਚ ਇੱਕ ਟਫਨੈਸ ਨਜ਼ਰ ਆਉਂਦੀ ਹੈ ਤੇ ਨਾਲ ਦੀ ਨਾਲ ਅਸੀਂ ਇਹ ਜ਼ਰੂਰ ਕਹਿ ਸਕਦੇ ਹਾਂ ਵੀ ਇਹ ਪੋਲਿਟਿਕਸ ਜਿਹੜੀ ਹੈ ਇੱਕ ਰਿਲੀਜੀਅਸ ਆਧਾਰ ਦੇ ਉੱਤੇ ਜਿਹੜੀ ਹੈ ਲੜ ਰਹੀ ਹੈ। ਹੁਣ ਜੇ ਅਸੀਂ ਸਾਊਥ ਦੀ ਗੱਲ ਕਰੀਏ ਤਾਂ ਸਾਊਥ ਵਿੱਚ ਵੀ ਜਿਹੜਾ ਵਾ ਬੀਜੇਪੀ ਵੱਲੋਂ ਕਾਫੀ ਜ਼ੋਰ ਲਗਾਇਆ ਗਿਆ, ਪਰ ਉੱਥੇ AIADMK, DMK ਜਾਂ ਮਮਤਾ ਬੈਨਰਜੀ ਨੂੰ ਇੱਕ ਡਿਫੀਟ ਕਰਨਾ, ਉਹਨਾਂ ਨੂੰ ਹਰਾਉਣਾ ਜਿਹੜਾ ਉਹਨਾਂ ਲਈ ਕਾਫੀ ਮੁਸ਼ਕਲ ਹੈ। ਬਟ ਇਹ ਇੱਕ ਪਹਿਲਾ ਫੇਜ਼ ਸੀ ਜਿੱਥੇ ਛੁੱਟ-ਪੁੱਟ ਘਟਨਾਵਾਂ ਵੀ ਵਾਪਰੀਆਂ ਨੇ, ਪਰ ਇਸ ਨੂੰ ਕਹਿ ਸਕਦੇ ਹਾਂ ਵੀ ਇਹ ਇਲੈਕਸ਼ਨ ਦੀ ਸ਼ੁਰੂਆਤ ਹੈ ਤੇ ਇਹ ਚੀਜ਼ਾਂ ਜਿਹੜੀਆਂ ਇਲੈਕਸ਼ਨਸ ਦੇ ਵਿੱਚ ਜੋ ਇੱਕ ਝਗੜੇ ਜਾਂ ਇੱਕ ਫਾਇਰਿੰਗ ਜਿਹੜੀ ਹੈ ਉਹ ਯੂਪੀ, ਬਿਹਾਰ, ਮਣੀਪੁਰ ਦੇ ਵਿੱਚ ਸ਼ਾਇਦ ਆਮ ਗੱਲ ਗਿਣੀ ਜਾਂਦੀ ਹੈ, ਪਰ ਇਹ ਡੈਮੋਕ੍ਰੇਸੀ ਦੇ ਲਈ ਬਹੁਤ ਵੱਡਾ ਖਤਰਾ ਹੈ। ਹੁਣ ਅਸੀਂ ਇੱਕ ਪਬਲਿਕ ਦੀ ਗੱਲ ਕਰਦੇ ਹਾਂ ਵੀ ਪਬਲਿਕ ਜਿਨ੍ਹਾਂ ਦੀਆਂ ਵੋਟਾਂ ਦੇ ਨਾਲ ਸਰਕਾਰਾਂ ਹੋਂਦ ਵਿੱਚ ਆਉਂਦੀਆਂ ਨੇ, ਪਰ ਕਈ ਅਜਿਹੇ ਪੜ੍ਹੇ ਲਿਖੇ ਜਾਂ ਅਪਰ ਸੁਸਾਇਟੀ ਦੇ ਲੋਕ ਨੇ ਜਿਹੜੇ ਕਿ ਆਪਣੀ ਵੋਟ ਜਿਹੜੀ ਆ ਉਹ ਪੋਲ ਕਰਨ ਜਾਣਾ ਦੀ ਵੀ ਜ਼ਹਿਮਤ ਜਿਹੜੀ ਆ ਉਹ ਨਹੀਂ ਉਠਾਉਂਦੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉੱਠੋ, ਜਾਗੋ, ਜਾਗੋ ਇੰਡੀਆ ਜਾਗੋ, ਨਾਓ ਔਰ ਨੈਵਰ, ਜੇ ਹੁਣ ਨਹੀਂ ਤਾਂ ਕਦੀ ਵੀ ਨਹੀਂ। ਜੇ ਜਿੰਦਾ ਹੋ ਤਾਂ ਬੋਲੋ, ਕਿਉਂਕਿ ਚੁੱਪ ਰਹਿਣਾ ਇੱਕ ਮੁਰਦੇ ਦੀ ਪਹਿਚਾਣ ਹੈ। ਇਸ ਹਿੰਦੁਸਤਾਨ ਵਿੱਚ ਜੋ ਸਰਕਾਰਾਂ ਵੀ ਹੋਂਦ ਵਿੱਚ ਆਉਣ, ਅਸੀਂ ਚਾਹੁੰਦੇ ਹਾਂ ਵੀ ਜੋ ਸਾਡਾ ਯੁਵਾ ਵਰਗ ਹੈ ਇਸ ਵਿੱਚ ਪਾਰਟਿਸਿਪੇਟ ਕਰੇ ਜਾਂ ਲੋਕਾਂ ਨੂੰ ਜੋ ਵੀ ਹੈ ਉਸ ਦੇ ਸੰਬੰਧ ਵਿੱਚ ਵੋਟਾਂ ਪਾਉਣ ਲਈ ਪ੍ਰੇਰਿਤ ਕਰੇ, ਤਾਂ ਕਿ ਜੋ ਇੱਕ ਲੋਕਤੰਤਰ ਦੀ ਮਰਿਆਦਾ ਹੈ ਜਿਹੜੀ ਕਿ ਸਾਰੀ ਦੁਨੀਆ ਸਾਹਮਣੇ ਜਿਹੜੀ ਅੱਛੀ ਛਵੀ ਹੈ ਉਹ ਜਾ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਲੈਕਸ਼ਨ ਨਾਲ ਸੰਬੰਧਿਤ ਖਬਰਾਂ ਨੇ, ਅਸੀਂ ਆਪ ਦੇ ਸਾਹਮਣੇ ਸਮੇਂ ਸਮੇਂ ਤੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।